ਅਜਰੇ ਹਾਕਰਾ ਦਿੱਤਾ ਹੈ ਉਹਨਾਂ ਕਾਰ ਆ ਜਾਣਗੇ ਅੱਜ ਆ ਜਾਣਗੇ ਕੋਸ਼ਿਸ਼ ਅਹੀ ਕਰ ਰਹੇ ਆਂ ਵੀ ਅੱਜ ਹੀ ਆ ਜਾਣ ਜੇ ਉਹਦੇ ਬਾਅਦ ਮਾਲਕ ਦਾ ਸ਼ੁਕਰਾਨਾ ਕਰਾਂਗੇ ਸਰ ਨੂੰ ਪਹਿਲਾਂ ਉਹਦੇ ਬਾਅਦ ਤੇ ਹੋਰ ਕੀ ਗੱਲ ਹੈ ਕਾਤੀ ਮੁਸ਼ਕਲ ਪਲ ਰਹੀ ਹੈ ਪਰਿਵਾਰ ਦੇ ਲਈ ਪਿਛਲੇ 8 ਮਹੀਨੇ ਹਮੇਸ਼ਾ ਹੀ ਮੁਸ਼ਕਲਾਂ ਦੀ ਹੈ ਜੀ ਗਵਰਨਮੈਂਟ ਨਾਲ ਲੜਨਾ ਕੋਈ ਸੌਖਾ ਤਾਂ ਹੁੰਦਾ ਨਹੀਂ ਉਹਨਾਂ ਤਾਂ ਛੁੱਟ ਤੇ ਛੂਟ ਲਗਾਈ ਜਾਣਾ ਨੇ ਲੇਕਿਨ ਮਾਲਕ ਦੀ ਐਸੀ ਬਖਸ਼ਿਸ਼ ਹੈ ਵੀ ਸਚਾਈ ਸਾਹਮਣੇ ਆਊਗੀ ਆਊਗੀ ਜੀ ਉਹਨਾਂ ਨੇ ਜੋ ਇਲਜ਼ਾਮ ਲਗਾਇਆ ਹੈ ਕੰਦੇ 540 ਕਰੋੜ ਦਾ ਕਰਦੇ ਨੇ 40 ਕਰੋੜ ਦਾ 40 ਕਰੋੜ ਸਾਡੀ ਪ੍ਰਾਪਰਟੀ ਵਗੈਰਾ ਜੋੜ ਜੜਾ ਕੇ ਉਹਦੇ ਨਾਮ ਪਾ ਦਿੱਤੀ ਹੈ ਲੇਕਿਨ ਜਦੋਂ ਜਦੋਂ ਅ ਅਦਾਲਤ ਵਿੱਚ ਸਾਰੀ ਚੀਜ਼ ਕੋਲ ਉਹ ਸਾਰੀ ਸਾਹਮਣੇ ਆ ਜੂਗੀ ਤਾਂ ਅੱਜ ਜਿਹੜੀ ਉਹਨਾਂ ਨੂੰ ਮਿਹਰਤ ਮਿਲ ਗਈ ਹੈ ਐਸਾ ਗੁਰੂ ਸਾਹਿਬ ਦਾ ਕੋਟਾਂ ਕੋਟ ਸ਼ੁਕਰ ਕਰਦੇ ਆਂ ਕਿ ਆ ਜਿਹੜੇ 5 6 7 ਮਹੀਨੇ ਉਹਨਾਂ ਨੇ ਉਹ ਅੰਦਰ ਰੱਖਿਆ ਉਹਨਾਂ ਨੂੰ ਰੱਬ ਨੂੰ ਯਾਦ ਕਰਨ ਦਾ ਮੌਕਾ ਮਿਲ ਗਿਆ ਉਹਨਾਂ ਉਹਨਾਂ ਨੇ ਬਹਿ ਸਮਾ ਸੋਣਾ ਬਿਤਾਇਆ ਹੈ ਮਾਲਕ ਦੀ ਯਾਦ ਵਿੱਚ ਤੇ ਸ਼ੁਕਰਾਨੇ ਵਿੱਚ ਚੜ੍ਹਦੀ ਕਲਾ ਪਰ ਜਿਹੜੇ ਦੋਸ਼ ਲਗਾਏ ਜਾਂਦੇ ਹੁਣ ਤੱਕ ਕਦੇ ਨਸ਼ਿਆਂ ਦੇ ਦੋਸ਼ ਲਗਾਏ ਜਾ ਰਹੇ ਕਦੇ ਆਮਦਨ ਤੋਂ ਵੱਧ ਜਾਇਦਾਦ ਦੇ ਇਹਨਾਂ ਨੂੰ ਕਿੱਸਾ ਦੇ ਦਿੰਗੇ ਅਫਸੋਸ ਇਹ ਹੈ ਵੀ ਸਾਰੀ ਪੋਲਿਟੀਕਲ ਪਾਰਟੀਆਂ ਜਿੰਨੀਆਂ ਵੀ ਨੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ ਮੂਲ ਨੂੰ ਕਿਵੇਂ ਉੱਤੇ ਚੱਕਣਾ ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਤੰਗ ਕਿਵੇਂ ਕਟਨੀ ਹੈ ਝੂਠੇ ਇਲਜ਼ਾਮ ਲਗਾ ਲੂ ਕਿ ਆਪਣਾ ਟਾਈਮ ਵੇਸ ਕਰਦੇ ਨੇ ਗਵਰਨਮੈਂਟ ਦੇ ਪੈਸੇ ਵੇਸ ਕਰਦੇ ਨੇ ਤੇ ਕੋਈ ਕਮ ਦਾ ਚਰਜ ਦਾ ਕੰਮ ਹੁੰਦਾ ਨਹੀਂ ਪਰ ਇੱਕ ਨਿੱਤ ਨਿਯਮ ਕਰਨ ਵਾਲੇ ਵਿਅਕਤੀ ਤੇ ਕਿਰਦਾਰ ਕੂਸ਼ੀ ਕਰਨਾ ਨੱਚਿਆਂ ਦੀ ਦੋਸ਼ ਲਗਾਣਾ ਜਿੱਦਾਂ ਸੀ ਪਹਿਲਾਂ ਦੱਸ ਰਹੀ ਸੀ ਕਿ ਪ્યોਰ ਵਜੇ ਦੇਖੋ ਨਾ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੰਮਨ ਤੋਂ ਵੇਲੇ ਤੋਂ ਹੀ ਨਾ ਕੋਈ ਸ਼ਰਾਬ ਨਾ ਕੋਈ ਮੀਟ ਖਾਣ ਦਾ ਨਾ ਕੋਈ ਮੱਛੀ ਖਾਣ ਦਾ ਸਿਮਰਨ ਜਪ ਕਰਨ ਦਾ ਪਰਿਵਾਰ ਵਿੱਚ ਚੱਲ ਰਹੀ ਹੈ ਜੀ ਤੇ ਸਦਾ ਰੱਖਦਾ ਮਾਲਕ ਹੀ ਹੈ ਤੇ ਹਮੇਸ਼ਾ ਰੱਖਦਾ ਆਇਆ ਹੈ ਤੇ ਉਹਦੇ ਸ਼ੁਕਰ ਵਿੱਚ ਸ਼ੁਕਰਾਨੇ ਵਿੱਚ ਹੁਣ ਅਸੀਂ ਸਮਾਂ ਲਗਾ ਸਾਡੇ ਸਾਡੇ ਗੁਰੂ ਸਾਹਿਬ ਦੀ ਬਖਸ਼ਿਸ਼ ਦਾ صدਕਾ ਇਹ ਪੂਰੇ ਮਹੀਨੇ ਤੋਂ ਪਾਠ ਚੱਲ ਰਹੇ ਨੇ माग ਦੇ ਮਹੀਨੇ ਦੇ ਘਰ ਵਿੱਚ 24 ਘੰਟੇ ਤੇ ਸ਼ੁਕਰਾਨੇ ਦੇ ਅੱਜ ਖਾਲਸਾ ਕਾਲਜ ਦੀ ਮੀਟਿੰਗ ਵਿੱਚ ਸੇ ਆਏ ਸੀਗੇ ਹੁਣ ਵਾਪਸ ਜਾਵਾਂਗੇ ਉਹਨਾਂ ਨੂੰ ਮਿਲ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ ਸਾਰੇ ਪਰਿਵਾਰ ਚ ਕਾਫੀ ਖੁਸ਼ੀ ਦਾ ਮਾਹੌਲ ਹੈ ਬਹੁਤ ਖੁਸ਼ੀ ਹੈ ਜੀ ਬਹੁਤ ਖੁਸ਼ੀ ਹੈ ਨੀਤੇ ਸਾਹਿਬ ਪੱਕਾ ਜੋ ਮਾਲਕ ਨੇ ਕੀਤਾ ਬਹੁਤ ਚੰਗਾ ਕੀਤਾ ਪਹਿਲਾਂ ਵੀ ਕੀਤਾ ਉਹ ਵੀ ਚੰਗਾ ਕੀਤਾ ਹੁਣ ਕੀਤਾ ਉਹ ਵੀ ਚੰਗਾ ਕੀਤਾ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਕੋਈ ਵੱਡੀ ਇਹਨਾਂ ਨੇ ਕੋਈ ਵੱਡੇ ਇਲਜ਼ਾਮ ਲਗਾਉਣੇ ਸੀਗੇ ਕੋਈ ਹੋਰ ਇਹਨਾਂ ਦੀ ਵੱਡੀ ਬਿਉਂਤਬੰਦੀ ਸੀਗੀ ਚੰਗਾ ਹੋਇਆ ਕਿ ਉਹਨਾਂ ਨੇ 6 ਮਹੀਨੇ ਜਿਹੜੇ ਅੰਦਰ ਕੱਟਲੇ ਤੇ ਇਸ ਤਰ੍ਹਾਂ ਦਾ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਜੀ ਤੁਸੀਂ ਕਹਿੰਦੇ ਕੋਈ ਅਸੀਂ ਆਏ ਜੋ ਕੁਝ ਕਰਦਾਂ ਰੱਬ ਸਾਡੇ ਭਲੇ ਵਾਸਤੇ ਕਰਦਾ ਜਦੋਂ ਸਾਨੂੰ ਲੜ ਲੱਗੇ ਹੋਏ ਆ ਤੇ ਸੱਚਾਈ ਜਿਉਂ-ਜਿਉਂ ਸਾਹਮਣੇ ਆਏਗੀ ਉਹਨਾਂ ਦੀ ਗੁੱਡੀ ਹੋਰ ਉੱਤੇ ਚੜੂਗੀ ਜੀ ਤੇ ਬਾਕੀ ਝੂਠ ਦਾ ਤਾਂ ਪੈਰ ਥੋੜੀ ਦੇਰੀ ਚੱਲਦੇ ਨੇ ਬਾਕੀ ਤਾਂ ਬੰਦਾ ਮੁੱਦੇ 'ਚ ਹੀ ਡਿੱਗਦਾ ਹੈ ਠੀਕ ਹੈ